ਸਾਰੇ ਹੀ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਦੋਸਤ ਯੂਪੀ ਤੋਂ ਸੁਖਮਨ। ਸ਼ੁਰੂਆਤ ਕਰਦੇ ਹਾਂ ਅੱਜ ਦੇ ਨਵੇਂ ਵਲੌਗ ਦੀ। ਦੋਸਤੋ, ਅੱਜ ਬਹੁਤ ਹੀ ਜ਼ਿਆਦਾ ਵਧੀਆ ਦਿਨ ਨਿਕਲਿਆ, ਕਿਉਂਕਿ ਅੱਜ ਸਵੇਰੇ ਸਵੇਰੇ ਹੀ ਸੂਰਜ ਨਿਕਲ ਆਇਆ ਸੀ ਤੇ ਧੁੰਦ ਧੁੰਦ ਵਗੈਰਾ ਨਹੀਂ ਸੀ। ਦਿਨ ਤਾਂ ਵੈਸੇ ਸਾਰੇ ਹੀ ਬਹੁਤ ਸੋਹਣੇ ਹੁੰਦੇ ਆ, ਕਿਉਂਕਿ ਉਹ ਇਨਸਾਨ 'ਤੇ ਡਿਪੈਂਡ ਕਰਦਾ ਹੈ ਵੀ ਆਪਾਂ ਕਿੱਦਾਂ ਦਾ ਦਿਨ ਮਤਲਬ ਬਣਾਉਣਾ ਹੈ। ਆਪ ਹਮੇਸ਼ਾ ਖੁਸ਼ ਰਹਿਣਾ ਚਾਹੀਦਾ, ਹਮੇਸ਼ਾ ਆਪਣੇ ਆਪ ਨੂੰ ਵਧੀਆ ਫੀਲ ਕਰਾਉਣਾ ਚਾਹੀਦਾ ਹੈ ਅਤੇ ਤਾਂ ਹੀ ਆਪਾਂ ਖੁਸ਼ ਰਹਿ ਸਕਦੇ ਹਾਂ। ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਉਤਾਰ ਚੜ੍ਹਾਅ ਆਉਂਦੇ ਆ, ਬਹੁਤ ਹੀ ਜ਼ਿਆਦਾ ਦਿੱਕਤਾਂ ਆਉਂਦੀਆਂ ਹੈ, ਪਰ ਹਮੇਸ਼ਾ ਹੀ ਕੋਸ਼ਿਸ਼ ਕਰੀਏ ਖੁਸ਼ ਰਹਿਣ ਦੀ ਹਰ ਵਕਤ। ਜਿੱਦਾਂ ਦਾ ਵੀ ਚੰਗਾ ਮਾੜਾ ਸਮਾਂ ਚੱਲ ਰਿਹਾ ਹੈ, ਪਰ ਆਪਣੇ ਆਪ ਨੂੰ ਹਮੇਸ਼ਾ ਖੁਸ਼ ਰੱਖਣਾ ਹੈ ਅਤੇ ਪਰਮਾਤਮਾ ਨੂੰ ਵੀ ਯਾਦ ਕਰਨਾ ਚਾਹੀਦਾ ਹੈ। ਅਤੇ ਜ਼ਿਆਦੀਆਂ ਗੱਲਾਂ ਨਾ ਕਰਦੇ ਹੋਏ ਮੈਂ ਤੁਹਾਨੂੰ ਅੱਜ ਦਿਖਾਉਂਦਾ ਏ ਆਪਣੇ ਵਲੋਗ 'ਚ ਜਿਹੜੀ ਆਪਣੀ ਮੁੰਨੀ ਸੂਈ ਸੀ, ਉਹਦੇ ਛੋਟੇ ਛੋਟੇ ਕਤੂਰੇ ਹੈ ਅਤੇ ਅੱਜ ਉਹਨਾਂ ਨੇ ਦਸ ਗਿਆਰਾਂ ਗਿਆਰਾਂ ਬਾਰਾਂ ਦਿਨਾਂ ਬਾਅਦ ਉਹਨਾਂ ਨੇ ਅੱਜ ਅੱਖਾਂ ਖੋਲ੍ਹ ਲਈਆਂ ਅਤੇ ਅੱਜ ਤੁਹਾਨੂੰ ਮੈਂ ਉਹੀ ਦਿਖਾਉਣ ਲੱਗਾ ਏ। ਚਲੋ ਚੱਲਦੇ ਹਾਂ ਜੀ। ਆਪਣੀ ਇਸ ਤੂੜੀ ਵਾਲੇ ਕਮਰੇ 'ਚ ਹੀ ਮੁੰਨੀ ਸੂਈ ਸੀ ਅਤੇ ਤੁਹਾਨੂੰ ਦਿਖਾਉਂਦਾ ਏ ਜੀ। ਆਪਾਂ ਹੁਣ ਜਗ੍ਹਾ ਚੇਂਜ ਕਰਤੀ ਬੱਚਿਆਂ ਦੀ, ਕਿਉਂਕਿ ਇੱਧਰ ਸਾਡੀ ਲੇਬਰ ਨੇ ਮਤਲਬ ਉਹਨਾਂ ਦੀ ਮੱਝ ਇੱਕ ਅਤੇ ਇੱਕ ਕੱਟਾ ਏ ਬਾਹਰ ਬੱਝਾ ਅਤੇ ਉਹਨਾਂ ਨੇ ਇੱਧਰ ਜਗ੍ਹਾ ਬਣਾਉਣੀ ਸੀ, ਜਗ੍ਹਾ ਸਾਫ਼ ਸੁਫ ਕਰ ਲਈ ਹੈ ਅਤੇ ਇੱਧਰ ਉਹ ਮਤਲਬ ਰਹਿਣਗੇ ਇੱਥੇ ਆਪਣਾ, ਅਤੇ ਤਾਂ ਹੀ ਕਰਕੇ ਤੂੜੀ ਇੱਧਰ ਹਟਾ ਤੀ ਹੈ। ਮੁੰਨੀ ਤਾਂ ਉੱਧਰ ਸੂਈ ਸੀ ਅਤੇ ਆਪਾਂ ਹੁਣ ਬੱਚੇ ਇੱਥੇ ਰੱਖਤੇ ਮੁੰਨੀ ਦੇ। ਇੱਧਰ ਆਪਾਂ ਰਾਤ ਨੂੰ ਪੱਲੀ ਪੁੱਲੀ ਤਾਣ ਦੇਈਦਾ, ਉਹਨਾਂ ਨੂੰ ਢੱਕ ਦਈਦਾ, ਕਵਰ ਕਰ ਦਈਦਾ। ਅਤੇ ਮੁੰਨੀ ਪਤਾ ਨਹੀਂ ਕਿੱਥੇ ਗਈ ਹੈ, ਤੁਹਾਨੂੰ ਦਿਖਾਉਂਦਾ। ਕਿੰਨੇ ਪਿਆਰੇ ਪਿਆਰੇ ਅੱਖਾਂ ਖੋਲ੍ਹ ਲਈਆਂ, ਸਭ ਮਸਤ ਹੋਏ ਪਏ ਨੇ। ਚੂ ਚੂ। ਆਹ ਵਾਲਾ ਅਸੀਂ ਰੱਖਾਂਗੇ ਕਤੂਰਾ। ਪੰਜ ਕੁੱਤੇ ਹੈ ਅਤੇ ਇੱਕ ਕੁੱਤੀ ਹੈ। ਟਿੱਡੂ ਅੱਖਾਂ ਖੋਲ੍ਹ ਲਈਆਂ ਅੱਜ ਪਹਿਲੀ ਵਾਰ ਬੁੱਗਿਆਂ ਨੇ, ਹੁਣ ਭੱਜਣ ਕਰਨਗੇ। ਟਿੱਡੂ ਨਾ ਨਾ। ਲਓ ਜੀ ਦੋਸਤੋ, ਜਾਨਵਰ ਬੜੇ ਪਿਆਰੇ ਹੁੰਦੇ ਨਾ, ਇਹ ਰੋਂਦੇ ਆ। ਚੀ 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 ਮੁੰਨੂ ਆ ਕੈਮਰੇ। ਨਹੀਂ ਨਹੀਂ, ਅਜੇ ਜ਼ਿਆਦਾ ਤਾਂ ਹੀ ਕਰਕੇ ਇਹਨਾਂ ਨਾਲ ਖੇਡਦੇ ਨਹੀਂ, ਕਿਉਂਕਿ ਅਜੇ ਨਾ ਰੋਂਦੇ ਆ, ਛੋਟੇ ਛੋਟੇ ਆ। ਆ ਦੇਖੋ, ਖੋਲ੍ਹ ਲਈਆਂ ਅੱਖਾਂ ਆਪਣੇ ਬਾਬੂ ਨੇ। ਟਿੱਡੂ ਫਿੱਡੂ, ਮੁੰਨੀ ਦੇ ਟਿੱਡੂ ਫਿੱਡੂ। ਮੰਮਾ ਕਿੱਥੇ ਗਈ ਤੁਹਾਡੀ? ਹੂੰ ਹਾਂ, ਦੁਨੀਆ ਦੇਖ ਲਈ ਇਹਨਾਂ ਨੇ ਹੁਣ, ਆਪਣੀ ਮੰਮਾ ਨੂੰ ਵੀ ਦੇਖ ਲਿਆ ਹੁਣ। ਬੁੱਗੂ ਨਹੀਂ ਨਹੀਂ ਨਹੀਂ, ਸਭ ਦੇ ਵੱਖਰੇ ਵੱਖਰੇ ਰੰਗ ਹੈ ਜੀ। ਆਹ ਵਾਲਾ ਅਸੀਂ ਰੱਖਣਾ ਹੈ, ਪਹਿਲੇ ਦਿਨ ਤੋਂ ਹੀ ਮੈਂ ਇਹਨੂੰ ਮੱਲ ਲਿਆ। ਜਿਹੜੇ ਕਤੂਰਾ ਤੇ ਕਤੂਰੀ ਹੈ ਇੱਕ, ਉਹ ਤੇ ਮੱਲ ਲਏ ਆ ਪਹਿਲੇ ਕਿਸੇ ਨੇ, ਉਹ ਲੈ ਜਾਣੇ ਉਹਨਾਂ ਨੇ। ਜਦੋਂ ਥੋੜ੍ਹੇ ਜਿਹੇ ਹੋਰ ਵੱਡੇ ਹੋ ਜਾਣਗੇ, ਮਹੀਨੇ ਕੁ ਤੱਕ ਦੇ ਹੋ ਜਾਣਗੇ, ਫੇਰ ਦੇਵਾਂਗੇ ਅਜੇ, ਕਿਉਂਕਿ ਅਜੇ ਮਾਂ ਦਾ ਦੁੱਧ ਪੀਂਦੇ ਆ ਅਤੇ ਅਜੇ ਵਧੀਆ ਨਹੀਂ ਲੱਗਦਾ ਇਹਨਾਂ ਨੂੰ ਵਿਚਾਰਿਆਂ ਨੂੰ, ਦੂਰ ਕਿਉਂ ਕਰਨਾ ਅਜੇ। ਇਹਨੇ ਵੀ ਅੱਖਾਂ ਖੋਲ੍ਹੀਆਂ ਆਪਣੇ ਵਾਲੇ ਨੇ। ਅਤੇ ਬਾਕੀ ਹੋਰ ਕਿਸੇ ਨੇ ਜਿੰਨਾ ਜਿਨ੍ਹਾਂ ਨੇ ਪਾਲਣੇ ਹੋਣਗੇ ਚੰਗੀ ਤਰ੍ਹਾਂ, ਉਹਨਾਂ ਨੂੰ ਹੀ ਦੇਵਾਂਗੇ। ਬੁੱਗੂ ਮਸਤ ਹੋਏ ਪਏ ਨੇ। ਮੁੰਨੀ ਪਤਾ ਨਹੀਂ ਕਿੱਥੇ ਚਲੇ ਗਈ ਹੈ।
ਗਿਆਰਾਂ ਬਾਰਾਂ ਦਿਨਾਂ ਬਾਅਦ ਅੱਖਾਂ ਖੋਲੀਆਂ ਹੁਣ, ਸਾਰਿਆਂ ਨੇ ਖੋਲੀਆਂ। ਕੱਲ੍ਹ ਤੇ ਇੱਕ ਅੱਧੇ ਨੇ ਖੋਲੀਆਂ ਸੀ, ਮੈਨੂੰ ਲੱਗਦਾ ਇੱਕ ਦੀਆਂ ਅਜੇ ਵੀ ਬੰਦ ਅੱਖਾਂ। ਚਲੋ ਖੋਲ ਹੀ ਲੈਣੀਆਂ ਹੁਣ। ਬਹੁਤ ਹੀ ਜ਼ਿਆਦਾ ਪਿਆਰੇ ਲੱਗਦੇ। ਮੈਂ ਜਿੰਨੀ ਵਾਰ ਵੀ ਇੱਧਰ ਆਊਂਗਾ ਬਸ ਮੁੰਨ ਇੱਧਰ ਦੇਖ ਕੇ ਹੀ ਜਾਂਦਾ ਹੈ। ਅਤੇ ਜਿੱਦਣ ਦੀ ਮੁੰਨੀ ਸੂਈ ਹੈ ਅਤੇ ਉੱਦਣ ਦਾ ਉਹਦਾ ਧਿਆਨ ਰੱਖਣੇ ਪੈਂਦਾ ਖਾਸ। ਰਾਤ ਨੂੰ ਵੀ ਸੌਣ ਤੋਂ ਪਹਿਲੇ ਵੀ ਕਈ ਵਾਰੀ ਇਹਨਾਂ ਨੂੰ ਦੇਖ ਕੇ ਜਾਂਦਾ ਹੈ, ਕਿਉਂਕਿ ਉਹ ਫਿਰ ਦੁੱਧ ਪੀਂਦੇ ਸਾਰੇ ਬੱਚੇ ਅਤੇ ਦੁੱਧ ਵੀ ਪਾਈਦਾ ਮੁੰਨੀ ਨੂੰ ਅਤੇ ਰੋਟੀ ਪਾਣੀ ਸਭ ਟਾਈਮ ਟੂ ਟਾਈਮ ਦਿੰਦੇ ਆ ਵਿਚਾਰੀ ਨੂੰ। ਅਤੇ ਹੁਣ ਤਾਂ ਥੋੜ੍ਹਾ ਜਿਹਾ ਬਾਹਰ ਚਲੇ ਚੁਲੇ ਜਾਂਦੀ ਹੈ ਘੁੰਮਣ। ਮੁੰਨੀ ਮੁੰਨੀ ਪਤਾ ਨਹੀਂ ਕਿੱਧਰ ਚਲੇ ਗਈ। ਅਤੇ ਇੱਧਰ ਤੁਹਾਨੂੰ ਮੈਂ ਖਿੜਕੀ ਤੋਂ ਵਿਊ ਦਿਖਾ ਦਿੰਦਾ ਲਾਈ ਦਾ, ਕਿੰਨਾ ਸੋਹਣਾ ਲੱਗਦਾ ਪਿਆ ਦੋਸਤੋ। ਚਲੋ ਮੁੰਨੀ ਪਤਾ ਨਹੀਂ ਕਿੱਥੇ ਭੱਜ ਗਈ ਹੈ। ਆਪਾਂ ਕਰਦੇ ਆਪਣਾ ਕੰਮ ਕਾਰ ਹੁਣ। ਦੋ ਵਜੇ ਦਾ ਟਾਈਮ ਹੈ ਜੀ। ਹੁਣ ਮੈਂ ਲੱਗਾ ਏ ਬਰਸੀਨ ਵੱਢਣ ਲੱਗਾ ਏ ਅਤੇ ਬਰਸੀਨ ਵੱਢ ਕੇ ਇੱਥੇ ਲਿਆਉਂਗਾ, ਫਿਰ ਆਪਾਂ ਪੱਠੇ ਕੁਤਰਨੇ ਆ, ਫਿਰ ਮੱਝਾਂ ਨੂੰ ਪਾਉਣ ਦਾ ਟਾਈਮ ਹੋ ਜਾਣਾ ਹੈ। ਆਪਣੀਆਂ ਮੱਝਾਂ ਸਭ ਬਾਹਰ ਬੰਨੀ ਦਾ ਆਪਾਂ। ਆਹ ਦੇਖੋ ਜੀ ਮੁੰਨੀ, ਆਹ ਮੁੰਨੀ ਆਪਣੀ ਆ ਗਈ। ਮੁੰਨਾ ਆਹ ਗੰਦਾ ਜਿਹਾ ਹੈਂ, ਕਿੱਥੇ ਗਿਆ? ਮਰ ਜਾਣੀ ਹੈ, ਆ ਜਾ। ਬੜਾ ਖੇਡਦੀ ਇੱਦਾਂ ਹੀ ਹੈਂ, ਕਿੱਦਾਂ ਚੜ੍ਹਦੀ ਗੰਦਿਆ। ਆ ਬੱਚੇ ਕੋਲ ਚੱਲ ਚੱਲ। ਵੇਖੋ ਭੱਜੀ ਜਾਂਦੀ ਬੱਚਿਆਂ ਕੋਲ। ਆ ਵੇਖ ਡੁੱਗੂ ਕਿੱਥੇ ਹੈ ਤੇਰੇ, ਟਿੱਡੂ ਫਿੱਡੂ ਕਿੱਥੇ ਤੇਰੇ? ਆ ਜਾ ਜਾ, ਭੱਜ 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 ਉੱਥੇ। ਹੈਂ ਮਰਨੀ, ਕੁਛ ਨਹੀਂ ਲੈ ਕੇ ਆਇਆ ਖਾਣ ਨੂੰ, ਗੰਦੀ ਜੀ। ਚੱਲ ਮੁੰਨਾ ਚੱਲ ਬੱਚਿਆਂ ਕੋਲ, ਚਲੋ ਚਲੋ ਬਹਿ ਜਾਓ। ਚਲੇ ਗਈ ਹੁਣ ਆਪਣੇ ਬੱਚਿਆਂ ਕੋਲ। ਕਿੱਦਾਂ ਦੇਖਦੀ ਹੈ। ਹੂੰ ਬਹਿ ਜਾ, ਹਾਂ ਬਹਿ ਜਾਓ ਬਹਿ ਜਾਓ। ਬਸ ਜਦੋਂ ਆਉਂਦੀ ਉਦੋਂ ਹੀ ਚੁੰਗਣ ਲੱਗ ਜਾਂਦੇ ਆ। ਦੇਖੋ ਕਿੰਨੇ ਪਿਆਰੇ ਲੱਗਦੇ ਪਏ। ਹੂੰ ਮੁੰਨਾ ਬਾਏ, ਚੰਗਾ ਲਓ ਨਜ਼ਾਰੇ। ਤੁਸੀਂ ਕਿੱਧਰ ਭੱਜੇ ਆ ਰਹੇ ਹੋ ਟਿੱਡੂ ਫਿੱਡੂ? ਕੁਛ ਨਹੀਂ ਕਹਿੰਦੀ। ਮੁੰਨਾ ਕੀ ਵੇਖਣਾ ਪਿਆ ਹੈ? ਆਹ ਦੇਖੋ ਜੀ ਕਿੱਦਾਂ ਲੱਗ ਗਏ ਚੁੰਗਣ। ਅਜੇ ਇਹਨਾਂ ਦਾ ਇਹੀ ਕੰਮ ਹੈ ਬਸ। ਹੁਣ ਅੱਖਾਂ ਖੋਲੀਆਂ ਇਹਨਾਂ ਨੇ ਅਤੇ ਥੋੜ੍ਹੇ ਦਿਨਾਂ ਤੱਕ ਹੀ ਇਹਨਾਂ ਨੇ ਜਦੋਂ ਥੋੜ੍ਹੀ ਜਿਹੀ ਹੋਰ ਹੋਸ਼ ਆ ਗਈ ਇਹਨਾਂ ਨੂੰ ਅਤੇ ਫਿਰ ਭੱਜੇ ਫਿਰਨਾ ਕਰਨਾ ਸਾਰੇ ਵਿਹੜੇ 'ਚ ਹੀ। ਚਲੋ ਚੱਲਦੇ ਹਾਂ ਆਪਾਂ ਹੁਣ, ਵੱਢ ਲਾਂ ਮੈਂ ਪੱਠੇ, ਲੇਟ ਹੋ ਰਿਹਾ ਹੈ। ਆਹ ਪੀਲੇ ਪੀਲੇ ਫੁੱਲ, ਮਰ ਜਾਣੀ ਫੇਰ ਆ ਗਈ ਬਾਹਰ। ਬੱਲੀ ਚੁੱਕ ਲਾਂ, ਪੱਠੇ ਵੱਢ ਲਿਆ। ਚੱਲਦੇ ਹਾਂ ਜੀ ਪੱਠੇ ਵੱਢਣ ਹੁਣ।
ਦੋ ਕੁ ਵਜੇ ਦਾ ਟਾਈਮ ਹੋ ਗਿਆ ਤੇ ਆਪਾਂ ਵੱਢ ਲੈਣੇ ਆ ਅੱਧੇ ਘੰਟੇ ਤੱਕ ਪੱਠੇ, ਦੋ ਪੰਡਾਂ ਵੱਢਾਂਗੇ ਤੇ ਉਸ ਤੋਂ ਬਾਅਦ ਪੱਠੇ ਕੁਤਰ ਕੇ ਤੇ ਫਿਰ ਆਪਾਂ ਫ੍ਰੀ ਹੋ ਜਾਂਗੇ। ਤੇ ਮੈਂ ਵੀ ਲੱਗਾ ਵੱਢਣ ਪੱਠੇ ਤੇ ਕਰਦੇ ਹਾਂ ਵਲੌਗ ਦਾ ਇੱਥੇ ਹੀ ਐਂਡ। ਮਿਲਦੇ ਹਾਂ ਅਗਲੇ ਨਵੇਂ ਵਲੌਗ 'ਚ। ਓਕੇ ਦੋਸਤੋ, ਉਮੀਦ ਕਰਦਾ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਵੇਗਾ ਜੀ। ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਪੂਰਾ ਵਲੌਗ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ।